ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਫੇਰ ਪਹੁੰਚੇ ਹਾਂ ਲੈ ਕੇ ਨਵੀਂ ਵੀਡੀਓ। ਅੱਜ ਆਪਾਂ ਪਹੁੰਚੇ ਹਾਂ ਗੋਰੀ ਦਾਦੇ ਕੋਲੇ, ਜਿਹੜਾ ਅੱਜ ਆਪਾਂ ਨੂੰ ਫੇਰ ਮਿਲ ਰਿਹਾ ਖੇਤਾਂ ਦੇ ਵਿੱਚ ਪੱਠਿਆਂ ਦੇ ਕੋਲ। ਤੇ ਅੱਜ ਇਹ ਨਵੀਆਂ ਹੀ ਗੱਲਾਂ ਕਰੀ ਜਾਂਦੇ ਆ, ਮੈਂ ਸੁਣ ਕੇ ਹੈਰਾਨ ਜਿਹਾ ਹੋ ਗਿਆ ਵੀ ਇਹ ਯਾਰ ਇੰਨੀਆਂ ਸਿਆਣੀਆਂ ਗੱਲਾਂ ਕਿਵੇਂ ਕਰ ਸਕਦੇ ਨੇ। ਹਾਸੇ ਠੱਠੇ ਦੀਆਂ ਗੱਲਾਂ ਵੀ ਕਰੀ ਜਾਂਦੇ ਨੇ। ਤੇ ਹੁਣ ਆਪਾਂ ਸਿਆਣੀਆਂ ਤੇ ਹਾਸੇ ਠੱਠੇ ਵਾਲੀਆਂ ਗੱਲਾਂ ਚੋਰੀ ਛੁਪੇ ਸੁਣਨੀਆਂ ਕਿ ਇਹਨਾਂ ਨੂੰ ਪਤਾ ਨਾ ਲੱਗੇ।
ਹਾਂ ਬਈ, ਇਹ ਜੰਡ ਦੀ ਗੱਲ ਕਰਦੇ ਆ ਕਿ ਜੰਡ ਤੇ ਤੇਲ ਪਾਉਂਦੇ ਆ। ਅਮਰੀਕਾ ਆਪਣੇ ਨਾਲੋਂ ਅੱਗੇ ਆ, ਉਹਨਾਂ ਨੇ ਕਿਸੇ ਜੰਡ ਤੇ ਤੇਲ ਤਾਂ ਨਹੀਂ ਪਾਇਆ? ਸਾਇੰਸ ਦੇ ਵਿੱਚ ਵੀ ਅੱਗੇ ਆ, ਉਹਨਾਂ ਨੇ ਕਦੇ ਤੇਲ ਨਹੀਂ ਪਾਇਆ ਜੰਡ ਤੇ। ਹੈ ਜੰਡ ਇੱਕ ਕੁਦਰਤੀ ਦਰਖਤ ਆ। ਇਹ ਤੇਲ ਅ, ਪਾਣੀ ਪਾਉਣ ਦੀ ਬਜਾਏ ਉਹਦੇ ਤੇ ਤੇਲ ਪਾ ਕੇ ਜੜਾਂ ਸਾੜਦੇ। ਉਹੀ ਤੇਲ ਮੇਰੇ ਵਰਗੇ ਨੂੰ ਲਾਉਣ ਨੂੰ ਦੇ ਦੇਣ, ਹੈ ਮੇਰੇ ਦਿਮਾਗ ਤੇ ਰਿਲੈਕਸ ਹੋਣ। ਇਹ ਦਰਖਤਾਂ ਦੇ ਇਹ ਨਹੀਂ ਗੱਲ ਕਹਿੰਦਾ ਕਿ ਕੋਈ ਦੇਵਤਾ ਜਾਂ ਕੋਈ ਵੀ ਆਪਣੇ ਘਰ ਘਰ ਦੇਵਤੇ ਆ ਤੇ ਤਰੱਕੀ ਆਪਣੀ ਫੇਰ ਨਹੀਂ ਪੰਜਾਬ ਦੀ, ਕਿਉਂਕਿ ਅਮਰੀਕਾ ਸੱਚ ਨੂੰ ਮੰਨਦਾ। ਬਾਹਰਲੀ ਕੰਟਰੀ ਕੋਈ ਵੀ ਆ, ਦੁਬਈ ਆਪਣੇ ਨਾਲੋਂ ਤੀਹ ਸਾਲ ਪਿੱਛੇ ਸੀ ਤੇ ਹੁਣ ਸੌ ਸਾਲ ਅੱਗੇ ਹੋ ਜਾਣੇ, ਕਿਉਂਕਿ ਉਹਨਾਂ ਨੇ ਤੇਲ ਧਰਤੀ ਤੋਂ ਕੱਢਿਆ, ਸਭ ਨੂੰ ਵਰਤਾਇਆ ਤੇ ਆਪਾਂ ਧਰਤੀ 'ਚ ਪਾਈ ਜਾਂਦੇ ਆ ਸਰੋਂ ਦਾ ਹੀ।
ਇਹ ਗੱਲ ਤਾਂ ਇਹਨੇ ਬਈ ਸਿਆਣੀ ਕੀਤੀ ਹੈ। ਕਹਿੰਦਾ ਯਾਰ ਤੇਲ ਦਰਖਤਾਂ ਦੀਆਂ ਜੜ੍ਹਾਂ 'ਚ ਪਾਈ ਜਾਂਦੇ ਆ ਵੀ ਦਰਖਤਾਂ ਨੂੰ ਪਾਣੀ ਦਿਓ, ਖੁਰਾਕ ਦਿਓ, ਕਹਿੰਦਾ ਵੀ ਉਹ ਵਧਣ ਫੁੱਲਣ। ਇਹ ਗੱਲ ਤਾਂ ਮੈਨੂੰ ਤਾਂ ਸਿਆਣੀ ਲੱਗੀ, ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ ਕਿਵੇਂ ਲੱਗੀ। ਹੁਣ ਇਹਦੇ ਹਾਸੇ ਠੱਠੇ ਵਾਲੀਆਂ ਗੱਲਾਂ ਵੀ ਸੁਣ ਲੈਂਦੇ ਆ।
ਹਾਸਾ ਕੀ, ਹਾਸਾ ਤਾਂ ਨਹੀਂ, ਪੰਜਾਬ 'ਚ ਆ ਤਾਂ ਧੂੰਆਂ ਕੱਢੀ ਜਾਂਦੇ ਲੋਕ।
ਧੂੰਆਂ ਕੱਢੀ ਜਾਂਦੇ ਆ।
ਅੱਜ ਕੱਲ ਕਿਰਲੀਆਂ, ਛੂਈਆਂ, ਛੱਪਾਂ ਵਾਲੇ ਬਾਬਿਆਂ ਤੇ।
ਅੱਛਾ।
ਟੌਪਿਕ ਇਹ ਆ ਕਿ ਅੱਜ ਕੱਲ ਗੁਰੂ ਗ੍ਰੰਥ ਸਾਹਿਬ ਨੂੰ ਭੁੱਲ ਕੇ ਲੋਕ ਇਸ ਪਾਸੇ ਜੁੜੇ ਪਏ।
ਹੂੰ ਫਿਰ ਕੀ ਖਾਂਦੇ ਉਹ ਲੋਕ?
ਆ ਖਾਂਦੇ ਕੀ ਆ, ਜੋ ਉਹਨਾਂ ਦੇ ਮਨ ਦੇ ਵਿੱਚ ਆਉਂਦੀ ਆ ਕਿ ਆ ਬਾਬਾ ਬੱਕਰਾ ਮੰਗਦਾ।
ਅੱਛਾ।
ਬਾਬੇ ਦੇ ਬੱਕਰੇ ਨੂੰ ਘੋੜਾ ਦੱਸਦੇ।
ਤੇ ਬੱਕਰਾ ਹੈ ਕਰਦੇ ਕੀ ਆ?
ਕਰਦੇ ਖਾਂਦੇ ਆ ਹੱਕ ਦੂ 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 ਲਾਲਾ ਲਾਲਾ ਕਰਕੇ।
ਤੇ ਬਾਈ ਫੇਰ ਹੀ ਹੋਣੀ ਆ, ਤੁਹਾਨੂੰ ਹੀ ਦੁਖਣ ਨਾ ਲੱਗ ਜੂ ਜੇ ਬੱਕਰਾ ਨਾ ਖਾਣਗੇ ਤਾਂ।
ਇਹ ਤਾਂ ਗੱਲ ਹੈਗੀ ਆ।
ਤੂੰ ਕਰਕੇ ਦੇਖ ਆ, ਪੰਡ ਚੱਕ ਕੇ ਦੇਖ, ਸਿਰ 'ਚ ਤੇਰੇ ਵਲ ਪੈ ਜਾਣਾ।
ਵਲ ਕੀ, ਮੇਰੇ ਤਾਂ ਢਿੱਡ 'ਚ ਵੀ ਪੈ ਜਾਂਦਾ ਭਰਾਵਾ ਭੁੱਖੇ ਦੇ।
ਅੱਛਾ।
ਤੇ ਜੇ ਮੈਂ ਵੀ ਖਾਧਾ ਹੋਵੇ ਤੇ ਢਿੱਡ ਵੇਖਣ ਨੂੰ ਹੀ ਆ, ਇਹ ਬੱਕਰੇ ਨਹੀਂ ਖਾਂਦਾ।
ਇਹ ਤੇਰੇ ਵੀ ਢਿੱਡ 'ਚ ਇੱਕ ਦੋ ਕੁੱਕੜਾਂ ਦੀਆਂ ਲੱਤਾਂ ਲੁੱਤਾਂ ਲੱਗ ਰਹੀਆਂ ਮੈਨੂੰ।
ਨਹੀਂ, ਕੁੱਕੜਾਂ ਦੀਆਂ ਨਹੀਂ, ਇਹ ਤਾਂ ਜਵਾਕਾਂ ਦੀਆਂ ਲੱਤਾਂ ਨਾਲ ਹੋਇਆ, ਕਿਉਂ ਕਬੀਲਦਾਰੀ ਦਾ ਦਾਇਰਾ ਵੱਡਾ।
ਅੱਛਾ, ਲੱਤਾਂ ਮਾਰ ਮਾਰ ਢਿੱਡ ਵਧਾ ਤਾ ਤੇਰਾ।
ਸੱਚ ਦੀ ਆ, ਸੱਚ ਦੀ ਖਾਣੀ। ਬਾਬੇ ਨਾਨਕ ਨੇ ਕਿਹਾ ਨਾ ਆ ਦਾਤੀ ਦੀਦੀ, ਇਹ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ੀ ਆ। ਗਰੀਬ ਨੂੰ ਵੀ ਕਿ ਆਪਦੀ ਹੱਕ ਦੀ ਖਾਓ ਤੇ ਮਾੜੀ ਸੰਗਤ ਤੋਂ ਬਚੋ।
ਠੀਕ ਆ।
ਕਿਸੇ ਨਾਲ ਝੂਠ ਫਰੇਬ ਬਣ ਕੇ ਨਾ ਮਾਰੋ ਠੱਗੀ।
ਤੇ ਦੁਨੀਆ ਬਹੁਤ ਚੰਗੀ ਲੱਗੀ।
ਠੀਕ ਆ ਬਾਈ, ਠੀਕ ਆ।
ਠੀਕ ਹੈ। ਅੱਜ ਕੱਲ ਤੈਨੂੰ ਮੈਂ ਦੱਸਦਾ ਗੱਲ, ਗੱਲ ਸਾਡੀ ਕੋਈ ਵੀ ਨਹੀਂ ਸੀ, ਗੱਲ ਸਾਡੀ ਇਹ ਚੱਲਦੀ ਸੀ ਕਿ ਲੋਕਾਂ ਦੇ ਅੱਜ ਕੱਲ ਆਪਣੇ ਜਿਹੜੇ ਆ ਗੁੰਮਰਾਹ ਕਰਨ ਵਾਲੇ ਬਹੁਤ ਆ ਗਏ ਲੋਕ।
ਅੱਛਾ। ਹੂੰ। ਬਾਈ ਆਪਣੇ ਕਹਿੰਦੇ ਅੱਗੇ ਅੱਗੇ ਤਾਂ ਇੱਟ ਚੱਕਣੀ ਪੈਂਦੀ ਸੀ, ਕਹਿੰਦੇ ਵੀ ਇੱਟ ਦੇ ਉੱਤੇ ਹੀ ਬਾਬੇ ਬੈਠੇ ਆ।
ਇੱਟ ਦੇ ਉੱਤੇ ਨਹੀਂ, ਹੁਣ ਤਾਂ ਬਾਬੇ ਭੱਠੇ ਤੇ ਜਾ ਕੇ ਪਲਾਟ ਲੈਂਦੇ ਆ, ਜਿੱਥੇ ਚੱਕਾ ਲਾਉਂਦੇ ਆ ਚੱਕੇ ਦੇ ਉੱਤੇ ਬੈਠੇ ਆ।
ਅੱਛਾ। ਅੱਛਾ।
ਪੰਜ ਪੰਜ ਸੱਤ ਸੱਤ ਹਾਂ, ਭੱਠੇ ਦੇ ਨਾਲ ਹੀ ਆ ਜਾਂਦੇ ਆ ਜੀ।
ਨਾਲ ਹੀ ਦੇ ਦਿੰਦੇ ਆ ਉੱਥੇ ਭੱਠੇ ਦੇ ਨਾਲ ਹੀ।
ਇੱਟ ਲੈਣ ਜਾਓ, ਨਾਲ ਤਿੰਨ ਬਾਬੇ ਫ੍ਰੀ।
ਠੀਕ ਆ।
ਕੰਮ ਸਾਰੇ ਕਰਾਉਂਦੇ ਨਹੀਂ, ਚੱਕਰਾਂ 'ਚ ਪਾਉਂਦੇ ਆ।
ਇਹਨੇ ਇਹਨਾਂ ਦੀ ਡਿਮਾਂਡਾਂ ਵੀ ਕਹਿੰਦੇ ਬਹੁਤ ਜ਼ਿਆਦਾ ਹੁੰਦੀਆਂ।
ਡਿਮਾਂਡਾਂ ਧੂਆਂ ਕੱਢ ਦਿੰਦੇ ਯਾਰ। ਇਲਾਜ ਘਰ ਵਾਲੇ ਦਾ ਹੋਵੇ ਤੇ ਨਾ ਹੋਵੇ, ਬਾਬੇ ਦਾ ਇਲਾਜ ਹੋ ਜਾਂਦਾ ਸੌਖਾ ਹੀ।
ਹੂੰ। ਹੂੰ। ਹੂੰ।
ਪਚਵੰਜਾ ਹਜ਼ਾਰ, ਇੱਕੀ ਹਜ਼ਾਰ, ਗਿਆਰਾਂ ਹਜ਼ਾਰ।
ਹੂੰ। ਹੂੰ।
ਉਹ ਕਹਿੰਦੇ ਵੀ ਮਤਲਬ ਉਹਦਾ ਇਲਾਜ ਹੋਵੇ ਤੇ ਨਾ ਹੋਵੇ, ਬਾਬੇ ਦਾ ਹੋ ਗਿਆ।
ਹੂੰ। ਹੂੰ।
ਠੋਕੀ ਆਉਂਦੇ ਮੰਜੀ ਬਾਈ।
ਠੀਕ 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 ਆ।
ਉਹ ਬਾਬੇ ਨਾਨਕ ਦੀ ਕਿਰਤ ਛੱਡ, ਇਹ ਭਗਵਾਨਬਾਜੀ ਚ ਬਾਬੇ ਨਾਨਕ ਨੇ ਕੱਢਿਆ ਸੀ।
ਠੀਕ ਆ।
ਸੂਰਜ ਨੂੰ ਪਾਣੀ ਨਹੀਂ ਪਹੁੰਚਦਾ, ਇਹ ਪਹੁੰਚਾਈ ਜਾਂਦੇ। ਹੁਣ ਫੇਰ ਲੋਕ ਉਸੇ ਸਾਇੰਸ ਤੇ ਹੀ ਆ ਗਏ ਆ।
ਇਹ ਬਾਈ ਸੂਰਜ ਨੂੰ ਵੀ ਪਾਣੀ ਪਹੁੰਚਾ ਦਿੰਦੇ ਆ, ਦਾਦਾ ਕਹਿੰਦਾ। ਚਲੋ ਠੀਕ ਆ ਬਾਈ ਦਾਦਾ, ਹੋਰ ਹਾਸੇ ਵਾਲੀ ਗੱਲ ਸੁਣਾ ਕੋਈ ਹੁਣ ਯਾਰ, ਬੰਦੇ ਹੱਸ ਵੀ ਲੈਣ ਭੋਰਾ। ਅੱਜ ਅੱਜ ਦੀਵਾਲੀ ਆ, ਅੱਜ ਦੀਵਾਲੀ ਆ, ਫਿਰ ਤੂੰ ਦੀਵਾਲੀ ਨਹੀਂ ਇਕੱਠੀ ਕੀਤੀ?
ਹਾਂ, ਦੀਵਾਲੀ ਆ ਮੈਂ ਇਕੱਠੀ ਕਰਦਾ
ਉਹ ਤੂੰ ਕਿਹੜੇ ਕੰਮ ਲੱਗਾ ਪਿਆ? ਅੱਜ ਤਾਂ ਦੀਵਾਲੀ ਆ।
ਅੱਜ ਯਾਰ। ਦੀਵਾਲੀ ਮੇਰਾ ਯਾਰ ਢਿੱਲਾ ਹੋ ਗਿਆ, ਬੁਖਾਰ ਚੜ ਗਿਆ। ਮੈਨੂੰ ਲਾਇਆ ਫੋਨ, ਕਹਿੰਦਾ
ਦੀਵਾਲੀ ਛੱਡ, ਮੈਂ ਤਾਂ ਤੇਰਾ ਦੀਵਾਲਾ ਨਿਕਲਿਆ ਪਿਆ ਲੱਗਦਾ।
ਉਹ ਦੀਵਾਲਾ ਨਹੀਂ, ਮੇਰੇ ਯਾਰ ਦਾ ਹੋ ਗਿਆ। ਉਹਦਾ ਮੂੰਹ ਤਾਂ ਵੇਖ, ਆ ਵੇਖ ਲੈ ਮੇਰੇ ਯਾਰ ਦਾ ਮੂੰਹ।
ਇਹਦਾ ਮੂੰਹ ਦੇਖ ਲੈਨੇ ਆ ਬਾਈ।
ਉਹ ਯਾਰ ਪੱਠੇ ਵੱਢ ਕੇ ਜਾ। ਮੈਂ ਕਿਹਾ ਚੱਲ ਆ ਗਿਆ, ਤੇ ਤਾਂ ਕਰਕੇ ਆ ਮੈਂ ਦੀਵਾਲੀ ਵਾਲਾ ਕੰਮ ਰੋਕ ਕੇ।
ਤੇ ਮੈਂ ਤੈਨੂੰ ਕੱਲ ਦੇਖਿਆ ਤੂੰ ਪਟਾਕੇ ਲਈ ਜਾਂਦਾ ਸੀ ਉੱਥੋਂ।
ਪਟਾਕੇ ਤਾਂ ਚਲਾਉਣਾ ਹੀ ਆ, ਨਾਲੇ ਪਟਾਕੇ ਇਸ ਮੌਕੇ ਨਹੀਂ ਚੱਲਦੇ, ਰਾਤ ਨੂੰ ਚੱਲਦੇ ਹੁੰਦੇ ਆ। ਤੈਨੂੰ ਇਹਨਾਂ ਨਹੀਂ ਪਤਾ?
ਕਿ ਦਿਨੇ ਕੀ ਹੋਇਆ ਵੀ ਪਟਾਕੇ ਚੱਲਣ ਨੂੰ?
ਨਹੀਂ, ਦਿਨੇ ਹੁੰਦਾ ਤਾਂ
ਛੁਰਲੀਆਂ ਤਾਂ ਚੱਲ ਹੀ ਜਾਂਦੀਆਂ।
ਪਟਾਕੇ ਰਾਤ ਨੂੰ ਹੀ ਪੈਣੇ ਆ, ਉਹ ਚੱਲਣੇ, ਸੌਰੀ।
ਅੱਛਾ ਠੀਕ ਆ।
ਠੀਕ ਆ, ਪਟਾਕੇ ਰਾਤ ਨੂੰ ਹੀ।
ਫਿਰ ਆ ਮਤਲਬ ਹੁਣ ਤੂੰ ਸ਼ਾਮ ਨੂੰ ਜਾਏਂਗਾ ਦੀਵਾਲੀ ਇਕੱਠੀ ਕਰਨ?
ਹਾਂ, ਦੀਵਾਲੀ ਇਕੱਠੀ ਕਰਕੇ ਮੁੜ ਕੇ ਹੁਣ ਦੀਵਾਲਾ ਕੱਢਤਾ ਆਪਾਂ।
ਦੀਵਾਲਾ ਕੱਢ ਕੇ ਹੁਣ ਦੀਵਾਲਾ ਨਿਕਲ ਗਿਆ ਕਿ ਹਜੇ ਰਹਿੰਦਾ?
ਕੱਢਣਾ, ਹਾਂ ਰਹਿੰਦਾ।
ਹਜੇ ਹੋਰ ਰਹਿੰਦਾ।
ਉਹ ਮੈਂ ਕਿਹਾ ਯਾਰ ਯਾਰ ਨਾਲ ਚੱਲੇ ਆ ਤੇ ਪਹਿਲਾਂ ਪੱਠੇ ਉਹਦੇ ਵਾਢਾ ਮਾ ਵਿਚਾਰੇ ਦਾ, ਇਹਨਾਂ ਪਸ਼ੂਆਂ ਦਾ ਦਵਾਲਾ ਇਹ ਕੱਢ ਦਵੇ ਕਿ ਰਾਤ ਨੂੰ ਮੁੜ ਕੇ ਇਹਨੇ ਵੀ ਪਟਾਕੇ ਚਲਾਉਣੇ।
ਠੀਕ ਆ, ਠੀਕ ਆ। ਅੱਛਾ। ਠੀਕ ਆ, ਠੀਕ ਆ, ਠੀਕ ਆ।
ਮੈਂ ਕਿਹਾ ਜਵਾਕ ਨੂੰ ਤੰਗੀ ਕਾਹਨੂੰ ਦੇਣੀ ਯਾਰ।
ਚੱਲ ਇਹ ਵੀ ਠੀਕ ਆ।
ਮੈਨੂੰ ਤਾਂ ਲੱਗਦਾ ਇਹਦੇ ਪਟਾਕੇ ਚੱਲ ਚੁੱਕੇ ਆ।
ਖਾਣ ਪੀਣ ਨੂੰ ਫਿਰ ਕੀ ਬਣਾਉਂਦੇ ਬਾਈ
ਹੁਣ
ਘਰੇ? ਹੋਰ ਕੌਣ?
ਅਗੇ ਪੋਸਤ ਮੰਗਦੀ ਰਿਓੜੀਆਂ, ਫੀਮ ਮੰਗੇ ਗੰਨੇ, ਭੰਗ ਵਿਚਾਲੀ ਆਲੀ ਭੋਲੀ, ਜੋ ਆਇਆ ਸੋ ਬੰਨੇ।
ਹਾਂ। ਅੱਛਾ। ਹਾਂ।
ਅਸੀਂ ਤਾਂ ਜੋ ਆ ਗਿਆ ਦਰੜ ਹੀ ਦੇਣਾ ਸੀ।
ਅੱਛਾ ਠੀਕ ਆ। ਫਿਰ ਤੁਸੀਂ ਘਰੇ ਬਣਾਉਣੇ ਜਾਂ ਬਾਹਰੋਂ ਹੀ ਕੰਮ ਚੱਕ ਦਿੰਦੇ ਆ?
ਨਹੀਂ ਘਰੇ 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 ਲੈ ਹੈ, ਬਾਹਰੋਂ ਕਿੱਥੇ ਖਰਚਾ ਤਾਂ ਘਰ ਵਾਲੀ ਸਾਰੀ ਪੂਰਾ ਹੁੰਦਾ, ਬਾਹਰ ਦੀ ਨੂੰ ਕਿੱਥੋਂ ਦੇ ਦਿਆਂਗੇ?
ਅੱਛਾ। ਉਹ ਮੈਂ ਪਕੌੜਿਆਂ ਦੀ ਗੱਲ ਕੀਤੀ ਆ।
ਅੱਛਾ ਅੱਛਾ ਅੱਛਾ, ਮੈਂ ਉਲਟ ਪਾਸੇ ਲਾ ਲਿਆ।
ਪਕੌੜਿਆਂ ਦੀ ਦੱਸ ਤੂੰ ਮੈਨੂੰ।
ਖਰਚਾ ਤਾਂ ਭਰਾਵਾ ਘਰੇ ਹੀ ਬਣਾਵਾਂਗੇ ਆਪਦਾ, ਘਰੇ ਹੀ ਜਵਾਕ ਬਣਾ ਲਈਦੇ ਆ।
ਅੱਛਾ। ਠੀਕ ਆ।
ਤੇ ਆਪਾਂ ਛਕ ਲਈਦਾ ਆਰਾਮ ਨਾਲ।
ਤੇ ਕੱਲ ਪਰਸੋਂ ਤੂੰ ਰੋਈ ਜਾਂਦਾ ਸੀ, ਕਹਿੰਦਾ ਪੰਜ ਕਿਲੋ ਤੇਲ ਪੀ ਗਏ।
ਪੰਜ ਕਿਲੋ ਤੇਲ ਪੀਣਾ ਯਾਰ, ਪਕੌੜੇ ਪੀਂਦੇ ਹੀ ਬਹੁਤ ਤੇਲ ਆ।
ਨਿੱਤ ਪਕੌੜੇ?
ਨਹੀਂ।
ਹਾਂ।
ਕਦੇ ਗੰਢੇ ਪਕੌੜੇ।
ਅੱਛਾ।
ਦੂਜੇ ਪਕੌੜੇ ਬਣਾਈਦੇ ਆ।
ਅੱਛਾ।
ਤੂੰ ਸਮਝਦਾ ਨਹੀਂ ਯਾਰ।
ਸਮਝਾਉਂਦਾ ਹੀ ਨਹੀਂ।
ਮੈਂ ਤੈਨੂੰ ਕੀ ਸਮਝਾਵਾਂ, ਮੇਰਾ ਤਾਂ ਧਾਗਾ ਹਿੱਲਿਆ ਪਿਆ।
ਤੇਰਾ ਤਾਂ ਮੈਂ ਦੇਖ ਲਿਆ ਬਈ, ਦਿਵਾਲਾ ਨਿਕਲ ਗਿਆ। ਮੈਨੂੰ ਲੱਗਦਾ ਨਹੀਂ ਤੂੰ ਪੱਠੇ ਚੱਕੇਗਾ, ਪਹਿਲਾਂ ਹੀ ਭੱਜੇਗਾ।
ਨਹੀਂ ਨਹੀਂ, ਮੈਂ ਤਾਂ ਭੱਜਣ ਨੂੰ ਤਿਆਰ ਆ ਬਾਈ।
ਕਿੱਧਰ ਦੀ ਭੱਜੇਗਾ? ਆਹ ਵਾਹਣ ਵਿੱਚ ਦੀ, ਇੱਧਰ ਦੇ ਵਿੱਚ ਦੀ?
ਮੈਂ ਕਿਹਾ ਜਦੋਂ ਦੀ ਮੇਰਾ ਲੋਟ ਲੱਗਿਆ ਮੈਂ।
ਮੈਨੂੰ ਲੱਗਦਾ ਤੂੰ ਤਾਂ ਭੱਜਿਆ ਵੀ ਨਹੀਂ ਜਾਣਾ।
ਆਹੋ, ਕਰਕੇ ਬਹੁਤ ਡੂੰਘ ਉੱਚੇ ਵੱਢੀ ਜਾਣਾ ਪੱਠੇ।
ਤੈਨੂੰ ਡੈਗ ਡੈਗ ਉੱਠਣਾ ਪੈਣਾ।
ਹਾਂ ਹਾਂ ਹਾਂ।
ਬਸ ਕਰ ਦਈਏ ਹੁਣ?
ਕਰਦੇ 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 ਬਸ।
ਮੈਨੂੰ ਲੱਗਦਾ ਡਿੱਗੇਗਾ ਹੁਣ।
ਮੈਂ ਡਿੱਗ ਪੈਣਾ।
ਪੀ ਲੈ ਪਾਣੀ।
ਹਾਂ।
ਆ ਫੜਾ ਜੱਗ।
ਲਿਆਓ ਪਾਣੀ ਪੀਏ ਮੁੰਡਿਆ।
ਬਸ ਰਹਿਣ ਦੇ, ਇੰਨਾ ਪਾਣੀ ਤਾਂ ਮੂੰਹ 'ਚ ਹੀ ਆ ਗਿਆ ਪਕੌੜੇ ਸੁਣ ਕੇ ਤੇ।
ਸਹੀ ਗੱਲ ਆ, ਇਹਨੂੰ ਇੰਨਾ ਨਹੀਂ ਪਤਾ।